ਮੈਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀ ਕਿ ਹੋਟਲ ਰੈਸਟੋਰੈਂਟ 'ਚ ਜਿਹੜੇ ਸੁੱਕੇ ਮਸਾਲੇਦਾਰ ਚਿੱਟੇ ਛੋਲੇ ਬਣਦੇ ਨੇ ਨਾ, ਉਹਦੀ ਰੈਸਿਪੀ ਸ਼ੇਅਰ ਕਰੋ। ਤੇ ਅੱਜ ਮੈਂ ਉਹੋ ਜਿਹੀ ਮਸਾਲੇਦਾਰ ਛੋਲਿਆਂ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਆਓ ਹੁਣ ਇਹ ਮਸਾਲੇਦਾਰ ਚਿੱਟੇ ਛੋਲੇ ਬਣਾਉਣੇ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਡੇਢ ਕੱਪ ਯਾਨੀ ਕਿ ਢਾਈ ਸੌ ਗ੍ਰਾਮ ਵੱਡੇ ਵਾਲੇ ਚਿੱਟੇ ਕਾਬਲੀ ਛੋਲੇ ਲੈ ਕੇ ਚੰਗੀ ਤਰ੍ਹਾਂ ਨਾਲ ਧੋ ਕੇ ਤੇ ਫਿਰ ਭਿਉਂ ਦਿੱਤੇ ਸੀ। ਮੈਂ ਇਹਨਾਂ ਨੂੰ ਬ੍ਰੇਕਫਾਸਟ ਵਿੱਚ ਬਣਾ ਰਹੀ ਹਾਂ, ਇਸ ਕਰਕੇ ਰਾਤ ਨੂੰ ਭਿਉਂ ਕੇ ਰੱਖ ਦਿੱਤੇ ਸੀ। ਵੈਸੇ ਤੇ ਇਹ ਰੈਸਿਪੀ ਛੋਟੇ ਵੱਡੇ ਕਿਸੇ ਵੀ ਛੋਲਿਆਂ ਨਾਲ ਬਣਾ ਸਕਦੇ ਹਾਂ, ਪਰ ਇਹਨਾਂ ਨੂੰ ਬਣਾਉਣ ਵਾਸਤੇ ਵੱਡੇ ਛੋਲੇ ਯਾਨੀ ਕਿ ਡਾਲਰ ਛੋਲੇ ਲਈਏ ਨਾ, ਤੇ ਇਹ ਜ਼ਿਆਦਾ ਸਵਾਦ ਬਣਦੇ ਨੇ, ਨਾਲੇ ਵਧੀਆ ਵੀ ਲੱਗਦੇ ਨੇ। ਹੁਣ ਮੈਂ ਇਹਦੇ ਵਿੱਚ ਇੱਕ ਛੋਟਾ ਚਮਚ ਲੂਣ ਵੀ ਪਾ ਦਿੱਤਾ ਹੈ ਤੇ ਨਾਲ ਹੀ ਪਾਈਆਂ ਨੇ ਦੋ ਕਾਲੀਆਂ ਇਲਾਇਚੀਆਂ, ਇੱਕ ਦਾਲਚੀਨੀ ਦਾ ਟੁਕੜਾ, ਤਿੰਨ ਤੋਂ ਚਾਰ ਲੌਂਗ ਤੇ ਇੱਕ ਤੇਜ ਪੱਤਾ। ਤੇ ਭਿੱਜੇ ਹੋਏ ਛੋਲਿਆਂ ਦੇ ਵਿੱਚ ਨਾ ਆਪਾਂ ਇੱਕ ਵੱਡਾ ਚਮਚ ਭਰ ਕੇ ਬਰੀਕ ਚੌਪ ਕੀਤਾ ਹੋਇਆ ਅਦਰਕ ਤੇ ਬਰੀਕ ਚੌਪ ਕੀਤਾ ਹੋਇਆ ਇੱਕ ਪਿਆਜ਼ ਵੀ ਪਾ ਦੇਣਾ ਹੈ। ਤੇ ਬਸ ਹੁਣ ਨਾਲ ਹੀ ਡੇਢ ਕੱਪ ਪਾਣੀ ਵੀ ਪਾਵਾਂਗੇ। ਡੇਢ ਕੱਪ ਛੋਲੇ ਨੇ ਨਾ, ਤੇ ਡੇਢ ਕੱਪ ਹੀ ਪਾਣੀ ਪਾਣਾ ਹੈ। ਇੰਨਾ ਪਾਣੀ ਕਾਫੀ ਹੈ ਕਿਉਂਕਿ ਛੋਲੇ ਜਿਹੜੇ ਨੇ ਉਹ ਸਾਰੀ ਰਾਤ ਦੇ ਭਿੱਜੇ ਹੋਏ ਨੇ, ਨਾਲੇ ਆਪਾਂ ਇਹਨਾਂ ਨੂੰ ਰੱਸੇ ਵਾਲੇ ਛੋਲੇ ਤਾਂ ਬਣਾਣੇ ਨਹੀਂ ਹੈ, ਬਣਾਣੇ ਤੇ ਸੁੱਕੇ ਹੀ ਨੇ, ਤੇ ਇਸ ਕਰਕੇ ਇੰਨੇ ਪਾਣੀ ਵਿੱਚ ਹੀ ਛੋਲੇ ਪੱਕ ਕੇ ਨਰਮ ਹੋ ਜਾਣਗੇ। ਹੁਣ ਗੈਸ ਦੀ ਫਲੇਮ ਨੂੰ ਔਨ ਕਰਕੇ ਇੱਕ ਸੀਟੀ ਆਉਣ ਤੱਕ ਪਹਿਲਾਂ ਤੇ ਆਪਾਂ ਇਹਨਾਂ ਨੂੰ ਫੁੱਲ ਫਲੇਮ ਤੇ ਹੀ ਪਕਾਉਣਾ ਹੈ, ਤੇ ਫਿਰ ਜਦੋਂ ਇੱਕ ਸੀਟੀ ਆ ਜਾਏਗੀ ਨਾ, ਤੇ ਫਿਰ ਫਲੇਮ ਨੂੰ ਕਰ ਦੇਵਾਂਗੇ ਸਿਮ, ਤੇ ਸਿਮ ਫਲੇਮ ਤੇ ਦਸ ਤੋਂ ਬਾਰਾਂ ਮਿੰਟ ਤੱਕ ਹੋਰ ਪਕਾਵਾਂਗੇ। ਛੋਲਿਆਂ ਦੇ ਹੋਰ ਪਾਣੀ ਦੇ ਹਿਸਾਬ ਨਾਲ ਵੱਖਰੀ ਵੱਖਰੀ ਜਗ੍ਹਾ ਦੇ ਛੋਲਿਆਂ ਨੂੰ ਪੱਕਣ 'ਚ ਥੋੜਾ ਬਹੁਤ ਟਾਈਮ ਦਾ ਫਰਕ ਜ਼ਰੂਰ ਪੈਂਦਾ ਹੈ, ਤੇ ਆਪਣੇ ਹਿਸਾਬ ਨਾਲ ਨਾ ਇਹਨਾਂ ਨੂੰ ਪਕਾ ਲਵੋ। ਤੇ ਜਦੋਂ ਸਿਮ ਫਲੇਮ ਤੇ ਪੱਕਦੇ ਹੋਏ ਦਸ ਬਾਰਾਂ ਮਿੰਟ ਹੋ ਜਾਣਗੇ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਪਰ ਕੁੱਕਰ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ ਸਟੀਮ ਖਤਮ ਹੋਣ ਤੱਕ। ਉਦੋਂ ਤੱਕ ਨਾ ਆਪਾਂ ਇੱਕ ਮਸਾਲਾ ਤਿਆਰ ਕਰ ਲੈਂਦੇ ਆ। ਇੱਕ ਫਰਾਈ ਪੈਨ ਲੈ ਕੇ ਉਹਦੇ 'ਚ ਪਾਵਾਂਗੇ ਇੱਕ ਵੱਡਾ ਚਮਚ ਜੀਰਾ, ਇੱਕ ਵੱਡਾ ਚਮਚ ਸਾਬਤ ਧਨੀਆ ਤੇ ਇੱਕ ਵੱਡਾ ਚਮਚ ਹੀ ਪਾਵਾਂਗੇ ਪੀਸਿਆ ਹੋਇਆ ਅਨਾਰਦਾਨਾ। ਇੱਥੇ ਤੁਸੀਂ ਸਾਬਤ ਅਨਾਰਦਾਨਾ ਵੀ ਲੈ ਸਕਦੇ ਹੋ, ਧਨੀਏ ਜੀਰੇ ਦੇ ਨਾਲ ਹੀ ਰੋਸਟ ਹੋ ਕੇ ਤੇ ਨਾਲ ਹੀ ਪੀਸਿਆ ਜਾਏਗਾ, ਪਰ ਮੇਰੇ ਕੋਲ ਅੱਜ ਸਾਬਤ ਨਹੀਂ ਸੀ ਨਾ, ਤੇ ਇਸ ਕਰਕੇ ਮੈਂ ਪੀਸਿਆ ਹੋਇਆ ਹੀ ਪਾਇਆ ਹੈ। ਤੇ ਹੁਣ ਧਨੀਆ, ਜੀਰਾ ਤੇ ਅਨਾਰਦਾਨੇ ਨੂੰ ਨਾ ਆਪਾਂ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਸੁੱਕਾ ਹੀ ਭੁੰਨ ਲੈਣਾ ਹੈ। ਤੇ ਇੱਥੇ ਨਾ ਕੋਈ ਇੱਕ ਜਾਂ ਡੇਢ ਮਿੰਟ ਹੀ ਲੱਗਿਆ ਹੋਣਾ ਹੈ ਭੁੰਨਣ 'ਚ ਇਹਨਾਂ ਨੂੰ, ਤੇ ਵਧੀਆ ਭੁੱਜ ਗਏ ਨੇ ਤੇ ਕਲਰ ਵੀ ਚੇਂਜ ਹੋ ਗਿਆ ਹੈ ਤੇ ਮਸਾਲੇ ਭੁੱਜਣ ਦੀ ਨਾ ਖੁਸ਼ਬੂ ਵੀ ਬਹੁਤ ਹੀ ਵਧੀਆ ਆ ਰਹੀ ਹੈ, ਹੋਰ ਭੁੰਨਣ ਨਾਲ ਨਾ ਇਹਨਾਂ ਦਾ ਮੋਇਸਚਰ ਵੀ ਖਤਮ ਹੋ ਗਿਆ ਹੈ। ਤੇ ਬਸ ਹੁਣ ਨਾ ਇਹਨਾਂ ਨੂੰ ਆਪਾਂ ਇੱਕ ਪਲੇਟ 'ਚ ਕੱਢ ਲਵਾਂਗੇ ਤੇ ਜਦੋਂ ਹਲਕੇ ਜਿਹੇ ਠੰਡੇ ਹੋ ਜਾਣਗੇ ਨਾ, ਉਦੋਂ ਗ੍ਰਾਈਂਡ ਕਰ ਲਵਾਂਗੇ। ਤੇ ਇੰਨੀ ਦੇਰ 'ਚ ਨਾ ਕੁੱਕਰ ਦੀ ਸਟੀਮ ਵੀ ਖਤਮ ਹੋ ਗਈ ਹੈ। ਤੇ ਹੁਣ ਮੈਂ ਤੁਹਾਨੂੰ ਵਿਖਾਨੀ ਹੈ ਕਿ ਛੋਲੇ ਵੀ ਪੱਕ ਕੇ ਵਧੀਆ ਨਰਮ ਹੋ ਗਏ ਨੇ। ਛੋਲਿਆਂ ਨੂੰ ਨਾ ਓਵਰ ਕੁੱਕ ਨਹੀਂ ਕਰਨਾ, ਯਾਨੀ ਕਿ ਛੋਲਿਆਂ ਦੇ ਛਿਲਕੇ ਨਹੀਂ ਉਤਰਨੇ ਚਾਹੀਦੇ। ਤੇ ਇਹ ਜਿਹੜੇ ਕੁੱਕਰ ਦੇ ਵਿੱਚ ਵਿਖਦੇ ਪਏ ਨੇ ਨਾ, ਇਹ ਬਰੀਕ ਕੱਟੇ ਹੋਏ ਪਿਆਜ਼ ਨੇ ਜਿਹੜੇ ਆਪਾਂ ਇਹਦੇ ਵਿੱਚ ਪਾਏ ਨੇ, ਇਹ ਛੋਲਿਆਂ ਦੇ ਛਿਲਕੇ ਨਹੀਂ ਹੈ। ਤੇ ਹੁਣ ਇਹ ਜਿਹੜੇ ਸਾਬਤ ਮਸਾਲੇ ਨੇ ਨਾ, ਇਹਨੂੰ ਚਾਹੋ ਤੇ ਕੱਢ ਦਵੋ ਤੇ ਜਾਂ ਫਿਰ ਛੋਲਿਆਂ ਦੇ ਵਿੱਚ ਹੀ ਰਹਿਣ ਦਵੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਪਾਣੀ ਆਪਾਂ ਛੋਲਿਆਂ ਵਿੱਚ ਪਾਇਆ ਸੀ ਨਾ, ਓਨੇ ਪਾਣੀ ਵਿੱਚ ਹੀ ਛੋਲੇ ਪੱਕ ਵੀ ਗਏ ਨੇ ਤੇ ਥੋੜਾ ਜਿਹਾ ਪਾਣੀ ਹਜੇ ਵੀ ਇਹਦੇ ਵਿੱਚ ਹੈਗਾ ਹੈ।
ਹੁਣ ਆਪਾਂ ਲਵਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਚਾਰ ਵੱਡੇ ਚਮਚ ਆਇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਆਇਲ ਗਰਮ ਹੋ ਜਾਏਗਾ ਨਾ, ਉਦੋਂ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਲੰਬਾ ਪਤਲਾ ਕੱਟਿਆ ਹੋਇਆ ਅਦਰਕ, ਹੋਰ ਚਾਰ ਤੋਂ ਪੰਜ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਵੀ ਪਾਵਾਂਗੇ। ਮੈਂ ਤੇ ਅੱਜ ਛੋਲੇ ਬਣਾ ਰਹੀ ਹਾਂ ਇੱਕਦਮ ਕਰਾਰੇ ਔਰ ਮਸਾਲੇਦਾਰ, ਯਾਨੀ ਕਿ ਸਪਾਈਸੀ ਟੇਸਟ ਵਾਲੇ। ਤੇ ਜੇਕਰ ਤੁਸੀਂ ਜ਼ਿਆਦਾ ਕਰਾਰੇ ਜਾਂ ਸਪਾਈਸੀ ਖਾਣਾ ਪਸੰਦ ਨਹੀਂ ਕਰਦੇ ਨਾ, ਤੇ ਮਿਰਚਾਂ ਦੀ ਔਰ ਮਸਾਲਿਆਂ ਦੀ ਕੁਆਂਟੀਟੀ ਥੋੜੀ ਜਿਹੀ ਘੱਟ ਪਾ ਲਵੋ। ਤੇ ਇੱਥੇ ਅਦਰਕ ਔਰ ਮਿਰਚਾਂ ਨੂੰ ਨਾ ਅੱਧਾ ਕੁ ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਪਾਵਾਂਗੇ ਇਹ ਉਬਲੇ ਹੋਏ ਛੋਲੇ। ਤੇ ਜਿਹੜਾ ਥੋੜਾ ਜਿਹਾ ਪਾਣੀ ਹੈ ਨਾ, ਉਹ ਵੀ ਮੈਂ ਛੋਲਿਆਂ ਦੇ ਨਾਲ ਹੀ ਪਾ ਦਿੱਤਾ ਹੈ। ਤੇ ਇਹਦਾ ਇੱਕ ਤਰੀਕਾ ਹੋਰ ਹੈ ਕਿ ਛੋਲਿਆਂ ਨੂੰ ਛਾਨਣੀ 'ਚ ਪਾ ਕੇ ਪਾਣੀ ਤੇ ਛੋਲੇ ਵੱਖਰੇ ਵੱਖਰੇ ਕਰ ਲਵੋ। ਪਹਿਲਾਂ ਛੋਲੇ ਤੜਕੇ 'ਚ ਪਾ ਲਵੋ ਤੇ ਫਿਰ ਜਿਵੇਂ ਜਿਵੇਂ ਲੋੜ ਪਏਗੀ ਨਾ, ਥੋੜਾ ਥੋੜਾ ਕਰਕੇ ਪਾਣੀ ਵੀ ਪਾਈ ਜਾਵੋ। ਤੇ ਐਸੇ ਸਟੇਜ ਤੇ ਨਾ ਇੱਕ ਵਾਰੀ ਛੋਲੇ ਖਾ ਕੇ ਚੈੱਕ ਕਰ ਲਵੋ ਕਿ ਲੂਣ ਕਿੰਨਾ ਕੁ ਹੈ। ਤੇ ਮੈਨੂੰ ਇੱਥੇ ਥੋੜੇ ਜਿਹੇ ਲੂਣ ਦੀ ਜ਼ਰੂਰਤ ਲੱਗ ਰਹੀ ਹੈ, ਤੇ ਹੁਣ ਮੈਂ ਇਹਦੇ 'ਚ ਪਾਵਾਂਗੀ ਅੱਧਾ ਛੋਟਾ ਚਮਚ ਲੂਣ, ਅੱਧਾ ਛੋਟਾ ਚਮਚ ਕਾਲਾ ਲੂਣ, ਅੱਧਾ ਛੋਟਾ ਚਮਚ ਲਾਲ ਮਿਰਚਾਂ ਤੇ ਇੱਕ ਛੋਟਾ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚਾਂ, ਤੇ ਚਮਚ ਦਾ ਚੌਥਾ ਹਿੱਸਾ ਕਾਲੀਆਂ ਮਿਰਚਾਂ ਵੀ ਪਾਵਾਂਗੇ। ਤੇ ਦੋ ਵੱਡੇ ਚਮਚ ਨਾ ਛੋਲੇ ਮਸਾਲਾ ਵੀ ਮੈਂ ਇਹਦੇ ਵਿੱਚ ਪਾਇਆ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਪੀਸਿਆ ਹੋਇਆ ਧਨੀਆ, ਜੀਰਾ ਤੇ ਅਨਾਰਦਾਨੇ ਵਾਲਾ ਮਸਾਲਾ। ਉਹਦੇ ਵਿੱਚੋਂ ਤਿੰਨ ਵੱਡੇ ਚਮਚ ਛੋਲਿਆਂ 'ਚ ਪਾ ਦੇਵਾਂਗੇ ਤੇ ਬਾਕੀ ਦਾ ਬਚਿਆ ਹੋਇਆ ਸਟੋਰ ਕਰਕੇ ਰੱਖ ਲਵਾਂਗੇ ਅਗਲੀ ਵਾਰ ਛੋਲੇ ਬਣਾਉਣ ਵਾਸਤੇ, ਕਿਉਂਕਿ ਇਹ ਮਸਾਲੇਦਾਰ ਛੋਲੇ ਜਦੋਂ ਤੁਸੀਂ ਇੱਕ ਵਾਰ ਬਣਾ ਕੇ ਖਾਓਗੇ ਨਾ, ਤੇ ਛੇਤੀ ਹੀ ਦੂਸਰੀ ਔਰ ਤੀਸਰੀ ਵਾਰੀ ਹੋਰ ਬਾਰ-ਬਾਰ ਜ਼ਰੂਰ ਬਣਾਓਗੇ। ਹੁਣ ਪਾਣੀ ਸੁੱਕਣ ਤੱਕ ਨਾ ਇਹਨਾਂ ਨੂੰ ਫੁੱਲ ਫਲੇਮ ਤੇ ਪਕਾਉਣਾ ਹੈ। ਤੇ ਮਸਾਲਿਆਂ ਨੂੰ ਛੋਲਿਆਂ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਫੁੱਲ ਫਲੇਮ ਤੇ ਬਸ ਦੋ ਕੁ ਮਿੰਟ ਹੀ ਹੋਰ ਪਕਾਇਆ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਸਾਰਾ ਸੁੱਕ ਗਿਆ ਤੇ ਮਸਾਲੇ ਵੀ ਪੱਕ ਗਏ ਨੇ ਤੇ ਪਾਣੀ ਹੋਰ ਸਾਰੇ ਮਸਾਲੇ ਛੋਲਿਆਂ ਦੇ ਉੱਤੇ ਚੰਗੀ ਤਰ੍ਹਾਂ ਲੱਗ ਵੀ ਗਏ ਨੇ। ਤੇ ਹੁਣ ਆਪਾਂ ਛੋਲਿਆਂ ਨੂੰ ਹੋਰ ਚਟਪਟਾ ਬਣਾਉਣ ਵਾਸਤੇ ਇਹਦੇ 'ਚ ਇੱਕ ਨਿੰਬੂ ਦਾ ਰਸ ਵੀ ਪਾਵਾਂਗੇ। ਭਾਵੇਂ ਇਹਦੇ 'ਚ ਅਨਾਰਦਾਨਾ ਪਾਇਆ ਹੈ, ਪਰ ਫਿਰ ਵੀ ਨਿੰਬੂ ਦਾ ਰਸ ਜ਼ਰੂਰ ਪਾਣਾ ਹੈ। ਵਿਆਹਾਂ ਸ਼ਾਦੀਆਂ ਵਿੱਚ, ਪਾਰਟੀਆਂ ਵਿੱਚ ਹਲਵਾਈ ਇਸੇ ਤਰ੍ਹਾਂ ਹੀ ਮਸਾਲੇਦਾਰ ਛੋਲੇ ਬਣਾਉਂਦੇ ਨੇ ਤੇ ਆਪਾਂ ਬਹੁਤ ਹੀ ਸਵਾਦ ਨਾਲ ਖਾਂਦੇ ਵੀ ਹਾਂ। ਤੇ ਹੁਣ ਪਾਰਟੀਆਂ ਵਰਗੇ, ਰੈਸਟੋਰੈਂਟ ਵਰਗੇ ਮਸਾਲੇਦਾਰ ਚਟਪਟੇ ਛੋਲੇ ਘਰ ਵਿੱਚ ਹੀ ਬਣਾਓ। ਇਹਨਾਂ ਨੂੰ ਬਣਨ 'ਚ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਬਣਦੇ ਵੀ ਬਹੁਤ ਹੀ ਸਵਾਦ ਨੇ। ਘਰ ਵਿੱਚ ਕੋਈ ਵੀ ਫੰਕਸ਼ਨ ਹੋਵੇ ਜਾਂ ਗੈਸਟ ਆਉਣ ਤਾਂ ਇਸ ਤਰ੍ਹਾਂ ਦੇ ਛੋਲੇ ਬਣਾਓ, ਸਭ ਨੂੰ ਬਹੁਤ ਹੀ ਪਸੰਦ ਆਣਗੇ। ਤੇ ਬਣਾ ਕੇ ਖਾ ਕੇ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਓ, ਨਾਲੇ ਇਹ ਵੀ ਦੱਸਿਓ ਕਿ ਤੁਸੀਂ ਵੀ ਇਸ ਤਰ੍ਹਾਂ ਦੇ ਮਸਾਲੇਦਾਰ ਚਟਪਟੇ ਛੋਲੇ ਬਣਾਉਂਦੇ ਹੋ, ਤੇ ਜੇਕਰ ਬਣਾਉਂਦੇ ਹੋ ਤਾਂ ਬਹੁਤ ਹੀ ਵਧੀਆ ਹੈ, ਤੇ ਜਿਨ੍ਹਾਂ ਨੇ ਨਹੀਂ ਬਣਾਏ ਉਹ ਜ਼ਰੂਰ ਬਣਾਓ ਤੇ ਪੂੜੀਆਂ ਨਾਲ ਹੋਰ ਪਰੌਂਠਿਆਂ ਨਾਲ ਇਹਨਾਂ ਨੂੰ ਬੜੇ ਹੀ ਸਵਾਦ ਨਾਲ ਖਾਓ।